ਪਰ ਇੱਕ ਗੱਲ ਚੇਤੇ ਰੱਖੋ ਕਿ ਅਸੀਂ ਹਰ ਦਿਨ ਹਰ ਸਮੇਂ ਪਰਮੇਸ਼ਵਰ ਦੇ ਸਾਹਮਣੇ ਹਾਂ। ਔਰ ਕੁਝ ਵਚਨਾਂ ਦੇ ਨਾਲ ਅਸੀਂ ਅਹ, ਅੱਜ ਦੀ ਬਾਣੀ ਦੁਆਰਾ ਗੱਲਬਾਤ ਕਰਾਂਗੇ, ਅੱਜ ਦੇ ਸਮੇਂ ਦੁਆਰਾ। ਇਸ ਯੁੱਗ ਦੇ ਰੂਪ ਜੇ ਨਾ ਬਣੋ, ਜੇ ਮੇਰਾ ਦੂਸਰਾ ਸਾਥੀ ਗੁਨਾਹ ਕਰਦਾ ਤੇ ਮੈਂ ਵੀ ਕਰੀ ਜਾਵਾਂ, ਉਹ ਕਰਦਾ ਮੈਂ ਵੀ ਕਰੀ ਜਾਣਾ, ਮੈਨੂੰ ਕੀ ਹੈ? ਨਹੀਂ ਨਹੀਂ, ਇੱਦਾਂ ਨਹੀਂ। ਹਾਲੇਲੂਇਆ। ਪੜਾਂਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ ਉਤਪਤ ਪੰਜ ਅਧਿਆਏ ਉਹਦਾ ਪੰਜ ਵਚਨ। ਪੰਜ ਅਧਿਆਏ ਉਤਪਤ ਪੰਜ ਅਧਿਆਏ।
ਹਾਲੇਲੂਇਆ।
ਸੁਣੋ, ਹਾਲੇਲੂਇਆ। ਛੇ ਦਾ ਪੰਜ, ਸੌਰੀ।
ਫੇਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਉੱਤੇ ਵੱਧ ਗਈ ਅਤੇ ਉਸ ਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਹੀ ਰਹਿੰਦੀ ਹੈ।
ਕੀ ਰਹਿੰਦੀ ਆ ਸਾਰਾ ਦਿਨ?
ਬੁਰੀ ਹੀ ਰਹਿੰਦੀ ਹੈ।
ਸਾਰਾ ਦਿਨ ਕੀ ਰਹਿੰਦੀ ਆ?
ਬੁਰੀ ਹੀ ਰਹਿੰਦੀ।
ਕਿਹਦੇ ਵਿਚਾਰਾਂ ਦੀ?
ਮਨੁੱਖ ਦੇ।
ਮਨੁੱਖ ਦੇ। ਕੱਲ ਆਪਾਂ ਵਿਚਾਰ ਕੀਤਾ ਸੀ ਪਰਮੇਸ਼ਰ ਦੇ ਪਾਕ ਕਲਾਮ ਚੋਂ ਕਿ ਅੰਤ ਦੇ ਸਮੇਂ ਵਿੱਚ ਆਪ ਸਵਾਰਥੀ, ਮਾਇਆ ਦੇ ਲੋਭੀ, ਸ਼ੇਖੀਬਾਜ਼, ਝਗੜਾਲੂ, ਇਹੋ ਜਿਹੇ ਮਨੁੱਖ ਜਿਹੜੇ ਆ ਉਹ ਸਾਹਮਣੇ ਆਉਣਗੇ। ਅਣਆਗਿਆਕਾਰ, ਨਾ ਸ਼ੁਕਰੇ, ਸਾਰੇ ਬੁਰਾਈ ਦੇ ਵਸ ਵਿੱਚ ਪਏ ਹੋਏ, ਸੈਲਫਿਸ਼, ਆਪਣੇ ਆਪਣੇ ਬਾਰੇ ਸੋਚਣ ਵਾਲੇ, ਸਿਰਫ ਆ ਮੇਰਾ ਕੰਮ ਸੈੱਟ ਹੋਣਾ ਚਾਹੀਦਾ, ਦੂਜੇ ਨਾਲ ਮੈਨੂੰ ਕੋਈ ਮਤਲਬ ਨਹੀਂ ਹੈ। ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਪਿਤਾ ਦਾ ਪ੍ਰਭੂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨੇ ਸਾਨੂੰ ਇੱਕ ਪਾਕ ਕਲਾਮ ਦਿੱਤਾ ਵਾ, ਜਿਹੜਾ ਸਾਡੇ ਲਈ ਬੜੀ ਆਸ਼ੀਸ਼ ਦਾ, ਬਰਕਤ ਦਾ ਕਾਰਨ ਬਣਦਾ ਹੈ। ਸੁਬਾਹ ਦੇ ਵਕਤ ਸਮਾਂ ਦਿੱਤਾ ਆ। ਮੈਂ ਪਵਿੱਤਰ ਬਾਈਬਲ ਪੜ੍ਹ ਕੇ ਜਾਣਕਾਰੀ ਹੈ ਪਾਈ, ਲੱਖਾਂ ਲੋਕੀ ਚੰਗੇ ਹੋ ਗਏ, ਦਿੰਦੇ ਨੇ ਗਵਾਹੀ। ਮੇਰੀ ਬੁਰਿਆਈ ਮੇਰੇ ਤੋਂ ਹਟ ਸਕਦੀ ਆ ਜੇਕਰ ਮੈਂ ਮਨੁੱਖਾਂ ਦੀ ਚਾਲ ਵੱਲ ਨਾ ਵੇਖਾਂ ਤਾਂ ਪਰਮੇਸ਼ਵਰ ਦੀ ਬਾਣੀ ਵੱਲ ਵੇਖਾਂ। ਜਦੋਂ ਮੈਂ ਵੇਖਦਾ ਕਿ ਸਮਾਜ ਵਿੱਚ ਉਹ ਫਲਾਣਾ ਵੀ ਗਾਲਾਂ ਕੱਢਣ ਡਿਆ ਆ, ਮੇਰੇ ਬੱਚੇ ਨੇ ਵੀ ਕੱਢ ਲਿਆ, ਫਿਰ ਕੀ ਹੋਇਆ?
ਉਹ ਫਲਾਣਾ ਵੀ ਤੇ ਆਹ ਕੰਮ ਕਰਨ ਡਿਆ ਆ, ਜੇ ਮੇਰੇ ਬੱਚਿਆਂ ਨੇ ਵੀ ਕਰ ਲਈ, ਜੀਣਾ ਤੇ ਹੈਗਾ ਹੀ ਆ। ਇਹ ਮਨੁੱਖ ਦਾ ਵਿਚਾਰ ਆ, ਜੀਣਾ ਤੇ ਹੈਗਾ ਹੀ ਆ ਭਾਈ, ਜੀਣਾ ਤੇ ਹੈਗਾ ਆ। ਪਰ ਜੇ ਉਹ ਦੇਣ ਵਾਲੇ ਦੀ ਗੱਲ ਨੂੰ ਮੰਨ ਕੇ ਜੀਏ ਤੇ ਜਿਹਨੇ ਜੀਵਨ ਨੂੰ ਉਤਪੰਨ ਕੀਤਾ ਆ, ਉਹਨੇ ਜੀਵਾਂ ਵਾਸਤੇ ਸਭ ਕੁਝ ਰੱਖਿਆ। ਪੰਛੀ ਵਿੱਚ ਆਕਾਸ਼ੀ ਉੱਡਦੇ, ਨਾ ਉਹ ਬੀਜਣ ਨਾ ਉਹ ਵੱਢਦੇ, ਉਹਨਾਂ ਦਾ ਮਾਲੀ ਜਗਤ ਦਾ ਵਾਲੀ, ਜਮਾਂ ਕੋ ਆਣ ਛਡਾਉਣਾ। ਤੋਬਾ ਕਰ ਲੋ ਲੋਕੋ, ਵੇਲਾ ਹੱਥ ਨਹੀਂ ਆਉਣਾ। ਪੰਛੀ ਵੀ ਤੇ ਜਿਹੜੇ ਜੀਵ ਨੇ, ਹਰੇਕ ਨੂੰ ਕੁਝ ਨਾ ਕੁਝ ਖਾਣ ਨੂੰ ਮਿਲਦਾ, ਕਿਉਂਕਿ ਪਰਮੇਸ਼ਵਰ ਦੀ ਬਾਣੀ ਦੱਸਦੀ ਆ ਕਿ ਪਹੁ ਫੁੱਟਣ ਤੋਂ ਪਹਿਲਾਂ ਉੱਠ ਕੇ ਉਹ ਆਪਣੀ ਮੁੱਠੀ ਖੋਲਦਾ ਤੇ ਸਭ ਜੀਵਾਂ ਨੂੰ ਆਹਾਰ ਵੰਡ ਦਿੰਦਾ। ਇੱਥੇ ਪਰਮੇਸ਼ਵਰ ਨੇ ਧਰਤੀ ਉੱਤੇ ਨਿਗਾਹ ਮਾਰੀ ਆ ਤੇ ਉਹਦੀ ਨਿਗਾਹ ਜਿਹੜੀ ਆਪਾਂ ਇੱਕ ਵਿਚਾਰ ਕਰਦੇ ਕਿ ਆਪਾਂ ਸਾਹਮਣੇ ਪੇਸ਼ ਹੋਣਾ ਉਹਦੇ। ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਹਰ ਸਮੇਂ ਹਰ ਘੜੀ ਉਹਦੇ ਸਾਹਮਣੇ ਆ, ਭਾਵੇਂ ਰਾਤ ਹੋਵੇ ਤੇ ਭਾਵੇਂ ਦਿਨ ਹੋਵੇ। ਇੱਥੇ ਮਨੁੱਖਾਂ ਦੀ ਸੋਚ ਦੇ ਉੱਤੇ ਵਿਚਾਰ ਦੇ ਕੀਤੀ ਜਾ ਰਹੀ ਆ ਕਿ ਸੋਚ ਕੀ ਆ। ਸਵੇਰ ਸਵੇਰੇ ਕਈ ਲੋਕਾਂ ਨੂੰ ਬਹੁਤ ਜਲਦੀ ਜਾਗ ਆ ਜਾਂਦੀ ਆ ਉਹਨਾਂ ਦੀ ਪਰੇਸ਼ਾਨੀ ਦੇ ਕਾਰਨ ਕਿ ਕਦੋਂ ਦਿਨ ਚੜ੍ਹੇ। ਬਹੁਤ ਸਾਰੇ ਲੋਕ ਪਰੇਸ਼ਾਨ ਨੇ ਬਿਮਾਰੀ ਦੇ ਕਾਰਨ, ਕਦੋਂ ਦਿਨ ਚੜ੍ਹੇ, ਖਾਸ ਕਰਕੇ ਜਿਹੜੇ ਪਿੰਡਾਂ ਦੇ ਏਰੀਏ ਵਿੱਚ ਰਹਿੰਦੇ ਨੇ ਕਿ ਅਸੀਂ ਇਹਨੂੰ ਕੋਈ ਸਾਧਨ ਕਰੀਏ, ਕੋਈ ਇੰਤਜ਼ਾਮ ਕਰੀਏ ਤੇ ਹਸਪੀਟਲ ਲੈ ਕੇ ਜਾਈਏ। ਬਹੁਤ ਸਾਰੇ ਲੋਕਾਂ ਦੀ ਚਿੰਤਾ ਆ ਕਿ ਸਵੇਰੇ ਜਿਹੜਾ ਅਹ, ਮੇਰੇ ਕੰਮ ਦਾ ਇੰਤਜ਼ਾਮ, ਬਹੁਤ ਸਾਰੇ ਜੀਵਨ 'ਚ ਗੜਬੜ ਆ, ਬਹੁਤ ਸਾਰੇ ਲੋਕਾਂ ਦੀ ਕੋਰਟ 'ਚ ਤਰੀਕਾਂ ਨੇ, ਬਹੁਤ ਸਾਰੇ ਲੋਕ ਜਿਹੜੇ ਵੱਖ-ਵੱਖ ਵਿਸ਼ਿਆਂ ਵਿੱਚ ਫਸੇ ਹੋਏ ਨੇ, ਰਾਤ ਰਹਿੰਦੇ ਹੀ ਉੱਠ ਜਾਂਦੇ ਆ, ਨੀਂਦ ਨਹੀਂ ਆਉਂਦੀ ਔਰ ਮਨ ਵਿੱਚ ਸੋਚਦੇ ਆ ਵੀ ਯਾਰ ਕੌਣ ਕੋਈ ਇੱਕ ਸਾਨੂੰ ਮਿਲੇ ਜਿਹੜਾ ਸਾਡੀ ਬਾਂਹ ਫੜ ਲੇ। ਤਾਂ ਮੈਂ ਪਵਿੱਤਰ ਪ੍ਰਭੂ ਯੀਸ਼ੂ ਮਸੀਹ ਦੀ ਪਾਕ ਜੀ ਦਾ ਦਾਸ ਹੋਣ ਦੇ ਨਾਤੇ ਦੱਸਦਾ ਆ ਕਿ ਪਵਿੱਤਰ ਪ੍ਰਭੂ ਯੀਸ਼ੂ ਨਾਸਰੀ ਤੁਹਾਡੀ ਬਾਂਹ ਫੜਨੀ ਚਾਹੁੰਦਾ ਹੈ, ਪਰ ਤੁਹਾਨੂੰ ਆਪਣਾ ਮੂੰਹ ਖੋਲਣਾ ਪੈਣਾ।
ਹਾਲੇਲੂਇਆ।
ਤੁਸੀਂ ਆਪਣੇ ਮੂੰਹ ਤੋਂ ਕਹੋ ਕਿ ਪਵਿੱਤਰ ਪ੍ਰਭੂ ਯੀਸ਼ੂ ਨਾਸਰੀ ਜੀ, ਮੇਰੇ ਤੇ ਵੀ ਦਇਆ ਕਰ, ਮੈਂ ਵੀ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ। ਨਸ਼ੇ ਦੇ ਗੁਲਾਮ ਜਿਹੜੇ ਨੌਜਵਾਨ ਨੇ, ਉਹ ਚਾਹੁੰਦੇ ਨੇ, ਜੇ ਉਹ ਚਾਹੁੰਦੇ ਨੇ ਤੇ ਆਪਣੇ ਮੂੰਹ ਤੋਂ ਕਹਿਣ, ਦਾਅਵੇ ਨਾਲ ਕਹਿਣਾ, ਪਰਮੇਸ਼ਵਰ ਤੁਹਾਡੀ ਬਾਂਹ ਫੜ ਲੇਗਾ।
ਹਾਲੇਲੂਇਆ। ਇੱਥੇ ਕਿਉਂ ਪਰਮੇਸ਼ਰ ਨੂੰ ਚੰਗਾ ਨਹੀਂ ਲੱਗ ਰਿਹਾ ਕਿ ਆਦਮੀ ਦੀ ਸੋਚ ਜਿਹੜੀ ਆ ਉਹ ਬੁਰੀ ਹੈ? ਮੈਂ ਉਹਨੂੰ ਆਹ ਕਰ ਦਾਂਗਾ, ਉਹਨੂੰ ਆਹ ਕਰ ਦਾਂਗਾ। ਆਪਣੇ ਬੱਚਿਆਂ ਨੂੰ ਸਿਖਾਉਣਾ ਕਿ ਉਹਨੇ ਫਲਾਣੇ ਨੇ ਸਾਡੇ ਨਾਲ ਇਦਾਂ ਕੀਤਾ, ਆਹ ਢੀਂਗੜੇ ਨੇ ਸਾਡੇ ਨਾਲ ਇਦਾਂ ਕੀਤਾ। ਨਹੀਂ ਭਾਈ ਭੈਣ, ਆਜੋ ਯੀਸ਼ੂ ਮਸੀਹ ਦੇ ਹਜ਼ੂਰ ਤੇ ਸਭ ਬੁਰਾਈ ਮਿਟ ਜੇਗੀ ਤੇ ਬਰਕਤਾਂ ਤੇ ਅਸੀਸਾਂ ਤੁਹਾਡੇ ਸਾਹਮਣੇ ਖੜੀਆਂ ਹੋਣਗੀਆਂ। ਇਹ ਸੋਚ ਨੂੰ ਛੱਡ ਦਿਓ। ਕਿਹੜੀ ਸੋਚ ਪੜ੍ਹਦੀ ਹੈ ਜਰਾ?
ਫੇਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਉੱਤੇ ਵੱਧ ਗਈ ਅਤੇ ਉਹਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਹੀ ਰਹਿੰਦੀ ਹੈ।
ਸਾਰਾ ਦਿਨ ਬੁਰੀ ਭਾਵਨਾ ਨਾ ਰੱਖੋ, ਆਪਣੇ ਮਨ ਨੂੰ ਸਾਫ਼ ਕਰੋ ਤੇ ਦੂਜਿਆਂ ਵਾਸਤੇ ਪ੍ਰਾਰਥਨਾ ਕਰੋ ਤੇ ਪ੍ਰਭੂ ਤੁਹਾਨੂੰ ਬਰਕਤ ਦੇਵੇਗਾ। ਗਿਆਰਾਂ ਦਾ ਛੇ ਵੀ ਪੜ੍ਹੀਏ ਜੀ। ਛੇ ਦਾ ਗਿਆਰਾਂ, ਸੌਰੀ, ਛੇ ਦਾ ਗਿਆਰਾਂ।
ਧਰਤੀ ਪਰਮੇਸ਼ਵਰ ਦੇ ਅੱਗੇ ਵਿਗੜੀ ਹੋਈ ਸੀ ਅਤੇ ਧਰਤੀ ਜ਼ੁਲਮ ਨਾਲ ਭਰੀ ਹੋਈ ਸੀ।
ਧਰਤੀ ਕਾਹਦੇ ਨਾਲ ਭਰੀ ਹੋਈ ਸੀ?
ਜ਼ੁਲਮ ਨਾਲ।
ਜ਼ੁਲਮ ਨਾਲ ਭਰੀ ਹੋਈ ਸੀ। ਜੇ ਤੁਸੀਂ ਖਬਰਾਂ ਸੁਣਨੀਆਂ ਸ਼ੁਰੂ ਕਰ ਦੋ ਤਾਂ ਦਿਲ ਕੰਬਣ ਲੱਗ ਪੈਂਦਾ। ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਮਾਫੀ ਨਹੀਂ ਹੈ। ਰਾਹ ਵਾਸਤੇ ਚੱਲਦਿਆਂ ਕੋਈ ਸੇਫ ਨਹੀਂ ਹੈ, ਬੱਚੇ ਸੇਫ ਨਹੀਂ ਹੈ, ਕਾਲਜ ਸੇਫ ਨਹੀਂ ਹੈ, ਯੂਨੀਵਰਸਿਟੀਆਂ ਸੇਫ ਨਹੀਂ ਹੈ। ਕਿੱਥੇ ਸਿੱਖਿਆ ਦਓਗੇ? ਵਿਦੇਸ਼ ਸੇਫ ਨਹੀਂ ਹੈ, ਕਿੱਥੇ ਸਿੱਖਿਆ ਦਓਗੇ? ਹਰੇਕ ਮਨੁੱਖ ਲਈ ਪ੍ਰਾਰਥਨਾ ਕਰਨ ਦੀ ਜ਼ਰੂਰਤ ਵਾ ਕਿ ਹਰੇਕ ਮਨੁੱਖ ਦੇ ਦਿਲ ਚੋਂ ਬੁਰਾਈ ਖਤਮ ਹੋ ਜਾਵੇ। ਉਹ ਕਿਸੇ ਕੁਰਸੀ ਉੱਤੇ ਬਹਿ ਕੇ ਕਿਸੇ ਅਧਿਕਾਰੀ ਦੀ ਜਿਹੜੀ ਸਟੈਂਪ ਉਹਦੇ ਹੱਥ ਵਿੱਚ ਵਾ, ਉਹਦਾ ਸਹੀ ਇਸਤੇਮਾਲ ਕਰੇ ਤਾਂ ਜੋ ਜ਼ੁਲਮ ਧਰਤੀ ਤੋਂ ਮਿਟ ਜਾਵੇ। ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਪ੍ਰਾਰਥਨਾ ਕਰਨੀ ਪੈਣੀ ਆ, ਇੱਕ ਇੱਕ ਨੂੰ ਬਦਲਣਾ ਪੈਣਾ। ਇਹ ਨਹੀਂ ਵੀ ਇੱਕ ਦੂਜੇ ਵੱਲ ਵੇਖ ਕੇ ਵਿਗੜਦੇ ਜਾਓ, ਉਹ ਕਰ ਲਿਆ, ਮੈਂ ਕਰ ਲਿਆ, ਫਿਰ ਕੀ ਹੋਇਆ। ਨਹੀਂ ਨਹੀਂ, ਅਸੀਂ ਸੱਚੇ ਪਰਮੇਸ਼ਰ ਪਿਤਾ ਪ੍ਰਭੂ ਯੀਸ਼ੂ ਦੇ ਪੁੱਤਰ ਤੇ ਧੀਆਂ ਆ। ਸੱਚੇ ਦਾ ਆਤਮਾ ਸਾਡੇ ਅੰਦਰ ਹੋਣਾ ਚਾਹੀਦਾ। ਸੱਚ ਦਾ ਆਤਮਾ ਸਭ ਕੁਝ ਬਦਲਣ ਦੀ ਸ਼ਕਤੀ ਰੱਖਦਾ। ਹਾਲੇਲੂਇਆ, ਹਾਲੇਲੂਇਆ। ਪਾਣੀ ਜਿਹੜਾ ਆ ਜੀਵਨ ਦਿੰਦਾ ਆ, ਪਾਣੀ ਦਾ ਸਾਫ਼ ਰੰਗ ਆ। ਹਾਲੇਲੂਇਆ। ਤੇ ਤੁਸੀਂ ਵੀ ਸਾਫ਼ ਹੋਵੋ, ਵਿਗੜੇਪਨ ਨੂੰ ਛੱਡ ਦਵੋ। ਪੜਾਂਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ ਰੋਮੀਆਂ ਦੀ ਪੱਤਰੀ ਅਧਿਆਏ ਬਾਰਾਂ, ਉਹਦਾ ਦੋ ਵਚਨ।
ਰੋਮੀਆਂ ਦੀ ਪੱਤਰੀ ਅਧਿਆਇ ਬਾਰਾਂ ਉਹਦਾ ਦੋ ਵਚਨ। ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਕੱਲ ਆਪਾਂ ਪੜ੍ਹਿਆ ਸੀ ਨਾ ਵੀ ਬਹੁਤ ਸਾਰਾ ਵਿਗੜਿਆ ਹੋਇਆ ਕੰਮ ਆ, ਅੰਤ ਦੇ ਸਮੇਂ ਵਿੱਚ ਇਹ ਦਿਖੇਗਾ। ਬ- ਬੱਚੇ ਬੱਚੇ ਜਿਹੜੇ ਆ, ਅਹ ਜਿਹੜੀਆਂ ਅਮ, ਭੈਣਾਂ ਨੇ, ਉਹ ਆਪਣਾ ਵਾਰਾ ਆਪ ਲੱਭਣਗੀਆਂ, ਨੰਗਾਪਨ ਵੱਧ ਜਾਏਗਾ, ਸਵਾਰਥੀ, ਲੋਭੀ, ਸ਼ੇਖੀਬਾਜ਼, ਇਹਨਾਂ ਨੂੰ ਤੁਸੀਂ ਸਮਾਜ ਵਿੱਚ ਵੇਖ ਸਕਦੇ, ਇਹਨਾਂ ਵਰਗੇ ਨਾ ਬਣੋ। ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਚੱਲੋ ਤੇ ਬਰਕਤਾਂ ਸਾਰੀਆਂ ਤੁਹਾਡੀਆਂ ਹੀ ਆ। ਹਾਂਜੀ।
ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ,
ਹੂੰ। ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ। ਹਾਂਜੀ।
ਤਾਂ ਜੋ ਤੁਸੀਂ ਸਿਆਣ ਲਵੋ ਕਿ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ।
ਪਰਮੇਸ਼ਵਰ ਦੀ ਇੱਛਾ ਕੀ ਆ ਮਨੁੱਖ ਦੇ ਲਈ? ਪਰਮੇਸ਼ਵਰ ਚਾਹੁੰਦਾ ਹੈ ਕਿ ਤੁਸੀਂ ਸਾਫ਼ ਮਨ ਹੋਵੋ, ਸਾਫ਼ ਤਨ ਹੋਵੋ, ਇੱਕ ਦੂਜੇ ਦੇ ਲਈ ਭਲਾਈ ਉਤਪੰਨ ਕਰੋ, ਇੱਕ ਦੂਜੇ ਦਾ ਭਲਾ ਕਰੋ, ਇੱਕ ਦੂਜੇ ਨਾਲ ਮਿਲ ਕੇ ਰਹੋ, ਇੱਕ ਦੂਜੇ ਨਾਲ ਸਹਿਮਤੀ ਪ੍ਰਗਟਾਓ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝੀ ਹੋਵੋ। ਪਰਮੇਸ਼ਵਰ ਇਹ ਚਾਹੁੰਦਾ ਹੈ ਕਿ ਤੁਸੀਂ ਮੇਰੀ ਪ੍ਰਸ਼ੰਸਾ ਕਰੋ, ਮੈਂ ਤੁਹਾਡੇ ਨਾਲ ਤੇ ਤੁਸੀਂ ਮੇਰੇ ਨਾਲ ਰਹੋ। ਪਰ ਜਦੋਂ ਸਾਡੀ ਰਹਿਣਾ ਤਾਂ ਪਰਮੇਸ਼ਵਰ ਦੇ ਦਿਲ ਵਿੱਚ ਵਾ ਨਾ, ਤੇਰਾ ਦਿਲ ਮੇਰਾ ਹੈਕਲਖਾਨਾ ਆ, ਤੇ ਦਿਲ ਜਿਹੜਾ ਸਾਫ਼ ਨਾ ਹੋਇਆ, ਦਿਲ ਵਿੱਚ ਬੁਰਾਈ ਭਰੀ ਆ, ਤੇ ਰਹਿਣਾ ਉਹਨੇ ਕਿੱਥੇ ਆ? ਆਪਣੇ ਦਿਲਾਂ ਨੂੰ ਸਮਝਾ ਲਓ ਕਿ ਪਰਮੇਸ਼ਵਰ ਤੁਹਾਡੇ ਨਾਲ ਰਹੇਗਾ। ਜਦੋਂ ਵਚਨ ਪੜ੍ਹਦੇ ਤਾਂ ਕਹਿੰਦਾ ਮੇਰੇ ਤੋਂ ਵੱਖ ਹੋ ਕੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਤੇ ਅੱਜ ਤੋਂ ਪਹਿਲਾਂ ਕੀ ਝਾਤੀ ਮਾਰ ਕੇ ਵੇਖੋ, ਜੇ ਅਸੀਂ ਬੁਰਾਈ ਸੋਚੀ ਆ ਆਪਣੇ ਮਨਾਂ ਵਿੱਚ, ਜੇ ਅਸੀਂ ਬੁਰਾਈ ਨੂੰ ਜਗ੍ਹਾ ਦਿੱਤੀ ਆ, ਤਾਂ ਕਿੰਨੀ ਕੁ ਸਾਡੀ ਤਰੱਕੀ ਹੋ ਗਈ ਆ। ਅੱਜ ਦੋ ਗੱਲਾਂ ਤੇ ਵਿਚਾਰ ਕਰਿਓ, ਧਰਮੀਪਨ ਤੇ ਤੇ ਬੁਰਾਈ ਤੇ। ਧਰਮੀ ਦੀ ਔਲਾਦ ਤੇ, ਉਹਦੇ ਪਿਛੋਕੜ ਤੇ, ਉਹਦੇ ਘਰਾਣੇ ਦੇ ਝਾਤੀ ਮਾਰ ਕੇ ਵੇਖਿਓ, ਤੇ ਬੁਰਾਈ ਜਿਨ੍ਹਾਂ ਮਨਾਂ ਵਿੱਚ ਠੋਸ ਠੋਸ ਕੇ ਭਰੀ ਆ, ਉਹ ਵੀ ਆਪਣੇ ਮਨ ਨੂੰ ਜਰਾ ਚੈੱਕ ਕਰ ਲੈਣ ਕਿ ਤਰੱਕੀ ਕਿਹਦੀ ਆ, ਸ਼ਾਂਤੀ ਕਿਹਦੇ ਕੋਲ ਆ, ਜ਼ਰੂਰਤਾਂ ਕਿਹਦੀਆਂ ਪੂਰੀਆਂ ਹੋ ਰਹੀਆਂ ਨੇ। ਚੋਰ ਦਾ ਬੱਚਾ ਚੋਰ ਹੀ ਬਣਦਾ ਤੇ ਫਿਰ ਵੀ ਉਹਨੂੰ ਘਾਟਾ ਹੀ ਰਹਿੰਦਾ। ਧਰਮੀ ਦਾ ਬੰਦਾ ਬੱਚਾ ਦਾਨ ਕਰਦਾ ਰਹਿੰਦਾ ਤੇ ਫਿਰ ਵੀ ਉਹ ਦਾਨੀ ਰਹਿੰਦਾ, ਫਿਰ ਵੀ ਉਹਨੂੰ ਘਾਟਾ ਪੈਂਦਾ।
ਭਾਈ ਭੈਣੋ, ਵਿਚਾਰ ਕਰਨ ਦੀ ਲੋੜ ਹੈ, ਯੋਗ ਜੇ ਨਾ ਬਣੋ। ਪਰਮੇਸ਼ਵਰ ਦੀ ਆਤਮਾ ਪੁਕਾਰਦੀ ਆ, ਵਾਜਾਂ ਮਾਰਦੀ ਆ ਕਿ ਮੇਰੇ ਕੋਲੋਂ ਸਮਝ ਲਵੋ, ਮੇਰੇ ਕੋਲੋਂ ਗਿਆਨ ਲਓ। ਮੇਰੀ ਪਰਜਾ ਗਿਆਨ ਬਾਉਣੀ ਨਾਸ਼ ਹੁੰਦੀ। ਅੱਜ ਗਿਆਨ ਦਾ ਮੌਕਾ ਆ, ਅੱਜ ਪੜ੍ਹ ਸਕਦੇ ਜੇ, ਅੱਜ ਸੁਣ ਸਕਦੇ ਜੇ, ਬਹੁਤ ਸਾਰਾ ਸੁਵਿਧਾ ਆ। ਜੇ ਤੁਸੀਂ ਇਸੇ ਮੋਬਾਈਲ ਨੂੰ ਚੰਗੇ ਤਰੀਕੇ ਲਈ ਯੂਜ਼ ਕਰੋ, ਇਹ ਤੁਹਾਨੂੰ ਗਿਆਨੀ ਬਣਾ ਸਕਦਾ ਹੈ। ਪਰ ਜੇ ਤੁਸੀਂ ਇਹਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰੋ ਤਾਂ ਤੁਹਾਨੂੰ ਇਹ ਬਰਬਾਦ ਕਰ ਸਕਦਾ ਹੈ। ਭਾਈ ਭੈਣੋ, ਬਹੁਤ ਸਾਰੇ ਗੱਲਾਂ ਨੇ ਜਿਹੜੀਆਂ ਵਚਨ ਦੇ ਵਿੱਚ ਲਿਖੀਆਂ ਨੇ, ਪਰ ਇਸ ਯੋਗ ਜੇ ਨਾ ਬਣੋ। ਕਲਾਸ ਵਚਨ ਅਸੀਂ ਹੋਰ ਪੜਾਂਗੇ। ਪਹਿਲਾ ਯੋਹੰਨਾ ਪੰਜ ਦਾ ਉੱਨੀ, ਪਹਿਲਾ ਯੋਹੰਨਾ ਦੀ ਪੱਤਰੀ ਔਰ ਅਠਾਰਾਂ ਤੋਂ ਪੜ੍ਹਨਾ ਸ਼ੁਰੂ ਕਰੋ ਜਰਾ।
ਅਸੀਂ ਜਾਣਦੇ ਹਾਂ ਕਿ ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ, ਸੋ ਪਾਪ ਨਹੀਂ ਕਰਦਾ, ਸਗੋਂ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਸੀ, ਉਹ ਉਸ ਦੀ ਰੱਖਿਆ ਕਰਦਾ ਹੈ ਅਤੇ ਉਹ ਦੁਸ਼ਟ ਉਸ ਨੂੰ ਹੱਥ ਨਹੀਂ ਲਾਉਂਦਾ। ਅਸੀਂ ਜਾਣਦੇ ਹਾਂ ਕਿ ਅਸੀਂ ਪਰਮੇਸ਼ਵਰ ਤੋਂ ਹਾਂ ਅਤੇ ਸਾਰਾ ਸੰਸਾਰ ਉਸ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ।
ਉਸ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ। ਕਿਹੜਾ ਦੁਸ਼ਟ ਵਾ ਉਹ? ਉਹਦੀ ਫੋਟੋ ਹੈਗੀ ਕੋਈ?
ਨਹੀਂ।
ਉਹਦੀ ਫੋਟੋ ਹੈ ਨਹੀਂ ਆ। ਮੈਂ ਤੁਹਾਨੂੰ ਦਿਖਾਉਣਾ। ਹਾਲੇਲੂਇਆ। ਪਰਮੇਸ਼ਰ ਦੇ ਪਾਕ ਕਲਾਮ ਦੇ ਆਸਰੇ ਮੈਂ ਤੁਹਾਨੂੰ ਉਹਦੀ ਫੋਟੋ ਵਿਖਾਉਣਾ। ਕਿਹਦੀ? ਦੁਸ਼ਟ ਦੀ, ਜਿਹੜਾ ਬੁਰੀ ਸੋਚ ਰੱਖਣ ਡਿਆ ਆ। ਉਹ ਖਾਲੀ ਫਰੇਮ 'ਚ ਉਹਨੇ ਇੱਕ ਫੋਟੋ ਜੜ ਲਈ ਹੋਈ ਆ। ਬੰਦਾ ਜੇ ਜਿਉਂਦਾ ਹੀ ਆ ਤਾਂ ਉਹਨੇ ਆਪਣੇ ਖਿਆਲਾਂ 'ਚ ਮਾਰ ਦਿੱਤਾ ਆ ਉਹਨੂੰ। ਇਹ ਆ ਦੁਸ਼ਟ। ਬੰਦਾ ਅਜੇ ਆਪਣੇ ਕੰਮ ਤੇ ਕਾਮਯਾਬ ਆ, ਪਰ ਉਹਨੇ ਉਹਨੂੰ ਫੇਲ ਕਰ ਦਿੱਤਾ ਹੋਇਆ ਆ। ਇਹ ਆ ਦੁਸ਼ਟ। ਬੰਦਾ ਹਜੇ ਆਪਣੇ ਤਰੀਕੇ ਨਾਲ ਚੱਲਣ ਡਿਆ ਆ, ਪਰ ਉਹਨੇ ਉਹਨੂੰ ਸੁੱਟ ਦਿੱਤਾ ਹੋਇਆ ਆਪਣੇ ਖਿਆਲਾਂ ਵਿੱਚ। ਇਹ ਖਿਆਲ ਛੱਡਣੇ ਪੈਣੇ ਆ। ਜਿੰਨਾ ਚਿਰ ਪਰਮੇਸ਼ਵਰ ਨਾ ਕਿਸੇ ਨੂੰ ਸੁੱਟੇ, ਜਿੰਨਾ ਚਿਰ ਪਰਮੇਸ਼ਵਰ ਨਾ ਕਿਸੇ ਨੂੰ ਡੇਗੇ, ਓਨਾ ਚਿਰ ਮਨੁੱਖ ਡੇਗ ਨਹੀਂ ਸਕਦਾ। ਹਾਲੇਲੂਇਆ। ਪਰ ਤੁਸੀਂ ਆਪਣੇ ਖਿਆਲਾਂ ਵਿੱਚ ਦੂਜਿਆਂ ਨੂੰ ਘਾਟਾ ਪਾ ਦਿੱਤਾ ਹੋਇਆ ਆ, ਪਰ ਪਰਮੇਸ਼ਵਰ ਦਾ ਹੱਥ ਉਹਨਾਂ ਉੱਤੇ ਘਾਟਾ ਨਹੀਂ ਪਿਆ ਤੁਹਾਨੂੰ। ਇਹ ਆ ਦੁਸ਼ਟ, ਇਹਦੇ ਵੱਸ ਵਿੱਚ ਲੋਕੀ ਪਏ ਨੇ, ਸੋਚਦੇ ਨੇ ਕਿ ਇਹਨੂੰ ਮੈਂ ਉਹ ਕਰ ਦੇਣਾ ਕੱਲ, ਕੱਲ ਅਜੇ ਆਇਆ ਨਹੀਂ ਆ, ਆਪਣਾ ਨਹੀਂ ਪਤਾ।
ਕੱਲ ਹੀ ਆਇਆ ਨਹੀਂ ਆ, ਆਪਣਾ ਨਹੀਂ ਪਤਾ ਵੀ ਕੱਲ ਮੈਂ ਹੋਣਾ ਜਾਂ ਨਹੀਂ ਹੋਣਾ। ਭਾਈ ਭੈਣੋ, ਬੜੀ ਵਿਚਾਰ ਕਰਨ ਦੀ ਲੋੜ ਆ ਆਪਣੇ ਜੀਵਨ ਦੇ ਉੱਤੇ, ਬੜੀ ਗੌਰ ਕਰਨ ਦੀ ਲੋੜ ਆ। ਮੈਂ ਤਾਂ ਸੋਚ ਰਿਹਾ ਵੀ ਕੱਲ ਮੈਂ ਫਲਾਣੇ ਨੂੰ ਏਦਾਂ ਕਰ ਦੇਣਾ ਆ, ਮੈਂ ਉਹਦਾ ਕੰਮ ਸੁੱਟ ਦੇਣਾ ਆ, ਮੈਂ ਉਹਨੂੰ ਹਟਾ ਦੇਣਾ ਆ, ਮੈਂ ਉਹਦਾ ਆਹ ਕਰ ਦੇਣਾ, ਮੈਂ ਉਹਨੂੰ ਉਹ ਕਰ ਦੇਣਾ ਆ, ਬੜੇ ਜ਼ੋਰ ਦੇ ਨਾਲ ਆਪਣੇ ਬਿਸਤਰੇ ਦੇ ਉੱਤੇ। ਭਾਈ ਤੈਨੂੰ ਆਪਣਾ ਨਹੀਂ ਪਤਾ ਤੂੰ ਕਿੰਨਾ ਚਿਰ ਵਾ, ਕੱਲ ਹੋਵੇਂਗਾ ਜਾਂ ਨਾ ਹੋਵੇਂਗਾ। ਜੇ ਪਰਮੇਸ਼ਵਰ ਨਾ ਕਿਸੇ ਨੂੰ ਸੁੱਟੇ ਤੇ ਕੋਈ ਡਿੱਗਦਾ। ਦੁਨੀਆ ਖੜੇ ਨੂੰ ਲੋਕੋ ਡੇਗਦੀ ਤੇ ਯੀਸ਼ੂ ਮੇਰਾ ਡਿੱਗੇ ਨੂੰ ਚੁੱਕੇ। ਪਰਮੇਸ਼ਵਰ ਨੇ ਇਸ ਲਈ ਮੈਨੂੰ ਮਸਹ ਕੀਤਾ ਕਿ ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਬੰਧਿਆ ਹੋਇਆਂ ਨੂੰ ਆਜ਼ਾਦ ਕਰਾਂ, ਕੁਚਲਿਆ ਹੋਇਆ ਦੱਬਿਆ ਹੋਇਆ ਨੂੰ ਉਠਾਵਾਂ ਤੇ ਪ੍ਰਭੂ ਦਾ ਗਿਆਨ ਸਿਖਾਵਾਂ। ਇਸ ਲਈ ਇਹਨੇ ਮੈਨੂੰ ਮਸਹ ਕੀਤਾ। ਹਾਲੇਲੂਇਆ। ਦੁਸ਼ਟ ਜਿਹੜਾ ਆ, ਉਹਦੇ ਵੱਸ ਵਿੱਚ ਪਈ ਦੁਨੀਆ, ਉਹਦੇ ਵੱਸ ਚੋਂ ਬਾਹਰ ਆਓ, ਦੂਜਿਆਂ ਦਾ ਭਲਾ ਮੰਗੋ, ਦੂਜਿਆਂ ਦੇ ਲਈ ਪ੍ਰਾਰਥਨਾ ਕਰੋ, ਤੁਹਾਡੇ ਲਈ ਤਾਂ ਆਪੇ ਰਸਤੇ ਖੋਲਦੇ ਜਾਣੇ ਆ। ਬੋਲੋ ਆਮੀਨ। Hallelujah, hallelujah, hallelujah. ਮੇਰੇ ਜੀਵਨ में ਯੀਸ਼ੂ ਤੇਰਾ ਨਾਮ ਜਲਾਲ ਪਾਤਾ ਰਹੇ। ਮੇਰੇ ਜੀਵਨ ਤੋਂ, ਮੇਰੇ ਪਰਿਵਾਰ ਤੋਂ, ਮੇਰੇ ਬੱਚਿਆਂ ਤੋਂ, ਮੇਰੇ ਕੰਮ ਤੋਂ, ਮੇਰੇ ਧੰਦੇ ਤੋਂ, ਮੇਰੇ ਸਰੀਰ ਤੇ ਆਤਮਾ ਤੋਂ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਮਿਲਣੀ ਚਾਹੀਦੀ ਆ। ਪੜ੍ਹੀਏ ਜੀ, ਪੂਰਾ ਕਰ ਦਈਏ, ਤੇ ਸਮਾਂ ਕਾਫੀ ਹੋ ਗਿਆ। ਵੀਹ ਪੜ੍ਹ ਦਈਏ ਜੀ।
ਅਸੀਂ ਜਾਣਦੇ ਹਾਂ
ਉੱਨੀ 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 ਤੋਂ।
ਅਸੀਂ ਜਾਣਦੇ ਹਾਂ ਕਿ ਅਸੀਂ ਪਰਮੇਸ਼ਵਰ ਤੋਂ ਹਾਂ ਅਤੇ ਸਾਰਾ ਸੰਸਾਰ ਉਸ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ। ਅਸੀਂ ਜਾਣਦੇ ਹਾਂ ਜੋ ਪਰਮੇਸ਼ਵਰ ਦਾ ਪੁੱਤਰ ਆਇਆ ਹੈ ਅਤੇ ਸਾਨੂੰ ਬੁੱਧੀ ਦਿੱਤੀ ਹੈ ਕਿ ਅਸੀਂ ਉਸ ਸੱਚੇ ਨੂੰ ਜਾਣੀਏ ਅਤੇ ਅਸੀਂ ਉਸ ਸੱਚੇ ਵਿੱਚ, ਅਰਥਾਤ ਉਹਦੇ ਪੁੱਤਰ ਯੀਸ਼ੂ ਮਸੀਹ ਵਿੱਚ ਹਾਂ। ਸੱਚਾ ਪਰਮੇਸ਼ਵਰ ਅਤੇ ਸਦੀਪਕ ਜੀਵਨ ਇਹੋ ਹੈ। ਹੇ ਬੱਚਿਓ, ਤੁਸੀਂ ਆਪਣੇ ਆਪ ਨੂੰ ਮੂਰਤੀਆਂ ਤੋਂ ਬਚਾਈ ਰੱਖੋ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਸੱਚਾ ਪਰਮੇਸ਼ਰ ਦਾ ਸਦੀਪਕ ਜੀਵਨ ਇਹੋ ਹੈ। ਸਦਾ ਦਾ ਜੀਵਨ ਚਾਹੀਦਾ ਹੈ ਤੇ ਬੁਰਾਈ ਤੋਂ ਲਾਂਭੇ ਹੋ ਜਾਓ, ਇਸ ਯੋਗ ਜੇ ਨਾ ਬਣੋ। ਭਾਈ ਭੈਣੋ, ਸਭ ਕੁਝ ਜੇ ਖੜਾ ਹੀ ਆ, ਪਰ ਤੁਸੀਂ ਖਿਆਲਾਂ ਵਿੱਚ ਸੁੱਟ ਦਿੱਤਾ ਹੋਇਆ ਹੈ। ਇਹ ਖਿਆਲ ਛੱਡ ਦਿਓ, ਇਹ ਪਰਮੇਸ਼ਵਰ ਦੇ ਨਹੀਂ ਹੈ। ਸਾਨੂੰ ਆਪਣਾ ਨਹੀਂ ਪਤਾ ਵੀ ਕੱਲ ਹੋਵਾਂਗੇ ਜਾਂ ਨਾ ਹੋਵਾਂਗੇ, ਪਰ ਆਪਾਂ ਆਪਣੇ ਮਨ ਵਿੱਚ ਸੋਚ ਲਿਆ ਕਿ ਆਪਣਾ ਆਪਣੇ ਸਾਥੀ ਨੂੰ ਕੱਲ ਏਦਾਂ ਕਰ ਦੇਣਾ ਹੈ, ਓਦਾਂ ਕਰ ਦੇਣਾ ਹੈ।
ਨਹੀਂ ਨਹੀਂ, ਆਜੋ ਮੋੜਿਓ। ਯਿਸੂ ਆਵਾਜ਼ਾਂ ਮਾਰਦਾ ਹੈ, ਮੋੜਿਓ ਆਪਣੇ ਖਿਆਲਾਂ ਤੋਂ, ਮੋੜਿਓ ਆਪਣੀ ਖਿਆਲੀ ਕਹਾਣੀਆਂ ਤੋਂ, ਮੋੜਿਓ ਆਪਣੇ ਦੁਸ਼ਟਪੁਣੇ ਤੋਂ, ਮੋੜਿਓ, ਮੋੜਿਓ। ਯੀਸ਼ੂ ਮਸੀਹ ਦੇ ਨਾਮ 'ਚ ਆਵਾਜ਼ਾਂ ਮਾਰਦਾ ਆ। ਆਓ ਸਭ ਦੁਆ ਕਰੀਏ। ਹਾਲੇਲੂਇਆ। ਪਿਤਾ ਪਰਮੇਸ਼ਵਰ ਪ੍ਰਭੂ ਯਿਸੂ ਨਾਸਰੀ ਜੀ, ਸਦੀਪਕ ਜੀਵਨ ਇਹੋ ਹੈ ਕਿ ਅਸੀਂ ਤੇਰੇ ਵਿੱਚ ਰਹੀਏ, ਤੁਹਾਡਾ ਨਾਮ ਸਾਡੇ ਵਿੱਚ ਰਵੇ, ਅਸੀਂ ਤੁਹਾਡੇ ਵਿੱਚ ਵਧੀਏ, ਤੁਸੀਂ ਸਾਡੇ ਦੁਆਰਾ ਧਰਤੀ ਤੇ ਆਪਣੇ ਕੰਮਾਂ ਨੂੰ ਪੂਰਾ ਕਰੋ। ਤੁਹਾਡੀ ਮਰਜ਼ੀ ਦਾ ਸਵਰਗ ਵਿੱਚ ਪੂਰੀ ਹੁੰਦੀ ਆ, ਧਰਤੀ ਉੱਤੇ ਹੋਵੇ। ਅਜਮਾਇਸ਼ 'ਚ ਨਾ ਪਾ, ਅਜਮਾਇਸ਼ 'ਚ ਨਾ ਪਾ, ਬੁਰਾਈ ਤੋਂ ਬਚਾ। ਹਾਲੇਲੂਇਆ। ਬੁਰਾਈ ਨੂੰ ਛੱਡ ਕੇ ਭਲਾਈ ਦੇ ਪਿੱਛੇ ਲੱਗੀਏ। ਆਓ ਸਭ ਆਪਣੇ ਮਨਾਂ ਤੋਂ, ਆਪਣੇ ਦਿਲਾਂ ਤੋਂ ਪ੍ਰਾਰਥਨਾ ਕਰੀਏ। ਅੱਜ ਮੈਂ ਤੋਬਾ ਕਰਦਾ ਹਾਂ, ਅੱਜ ਮੈਂ ਤੋਬਾ ਕਰਦੀ ਹਾਂ ਕਿ ਮੈਂ ਇਹ ਵਿਚਾਰ ਆਪਣੇ ਮਨ ਵਿੱਚ ਨਹੀਂ ਰੱਖਾਂਗੀ, ਮੈਂ ਇਹ ਵਿਚਾਰ ਆਪਣੇ ਮਨ ਵਿੱਚ ਨਹੀਂ ਰੱਖਾਂਗਾ। ਹੁਣ ਤੋਂ ਲੈ ਕੇ ਹਮੇਸ਼ਾ ਤੱਕ ਤੋਬਾ ਕਰ ਲੋ। ਮੋੜਿਓ, ਮੋੜਿਓ। ਹਾਲੇਲੂਇਆ। ਯੀਸ਼ੂ ਮਸੀਹ ਦੇ ਸਮਰੱਥੀ ਨਾਮ ਵਿੱਚ, ਯੀਸ਼ੂ ਮਸੀਹ ਦੇ ਸਮਰੱਥੀ ਨਾਮ ਵਿੱਚ, ਯੀਸ਼ੂ ਮਸੀਹ ਦੇ ਸਮਰੱਥੀ ਨਾਮ ਵਿੱਚ ਇਹ ਮਨ ਸ਼ੁੱਧ ਹੋ ਜਾਣ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਤੇਰੀ ਵਡਿਆਈ ਹੋਵੇ, ਤੇਰੀ ਵਡਿਆਈ ਹੋਵੇ। ਧਰਤੀ ਤੇ ਆਕਾਸ਼ ਦੇ ਮਾਲਕ ਪ੍ਰਭੂ, ਅਸੀਂ ਮੁੜ ਕੇ ਆਉਂਦੇ ਹਾਂ ਔਰ ਝੁਕਦੇ ਹਾਂ, ਸਜਦਾ ਕਰਦੇ ਹਾਂ ਪ੍ਰਭੂ, ਸ਼ੁੱਧ ਮਨ ਦੇ। ਇਹ ਵਿਚਾਰ, ਇਹ ਦੁਸ਼ਟਪਣਾ ਜਿਹੜਾ ਵਿਚਾਰਾਂ ਦਾ ਆ, ਖਿਆਲਾਂ ਦਾ ਆ, ਸਾਡੇ ਜੀਵਨ ਚੋਂ ਨਿਕਲ ਜੇ। ਅਸੀਂ ਇਹ ਸਮਾਂ ਪ੍ਰਭੂ ਤੇਰੇ ਚਰਨਾਂ ਵਿੱਚ ਗੁਜ਼ਾਰ ਸਕੀਏ। ਅਸੀਂ ਇਹ ਸਮਾਂ ਆਪਣੀ ਪ੍ਰਭੂ ਯਿਸੂ ਨਾਸਰੀ ਦੀ ਐਨਰਜੀ ਨੂੰ ਵੇਸਟ ਨਾ ਕਰੀਏ। ਪਿਤਾ ਪਰਮੇਸ਼ਰ, ਦਇਆ ਕਰੋ ਸਾਡੇ ਤੇ ਸਾਡੇ ਬਾਲ ਬੱਚਿਆਂ ਦੇ, ਨਗਰ, ਕਲੀਸਿਆ, ਚਰਚ ਤੇ ਤੁਹਾਡੀ ਕਿਰਪਾ ਤੇ ਦਇਆ ਬਣੀ ਰਵੇ। ਪਿਤਾ ਪਰਮੇਸ਼ਰ, ਅੱਜ ਦਾ ਦਿਨ ਬਖਸ਼ਿਆ ਵਾ, ਅੱਜ ਦੀ ਸੁਬਹ ਬਖਸ਼ੀ ਆ, ਅੱਜ ਦਿਨ ਦੀਆਂ ਬਰਕਤਾਂ ਨੇ ਹਾਸਲ ਕਰਨ ਦੀ ਤਾਕਤ ਬਖਸ਼ੋ। ਰੂਹ, ਪ੍ਰਾਣ, ਜਿਸਮ, ਜਾਨ, ਬਾਲ ਬੱਚੇ, ਬਜ਼ੁਰਗ, ਨਗਰ, ਕਲੀਸਿਆ, ਚਰਚ ਤੁਹਾਡੇ ਹੱਥਾਂ ਵਿੱਚ। ਸਭ ਕੁਝ ਸੰਭਾਲ ਲਿਆ, ਵਿਸ਼ਵਾਸ ਕਰਦੇ ਆ, ਮੰਗਦੇ ਆ ਆਪਣੇ ਜੀਵਨ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। Hallelujah, hallelujah, hallelujah. ਸਭ ਕੋ ਜੈ ਮਸੀਹ ਦੀ। God bless you. Good morning. Have a nice day.